ਰੋਕੂੰਗਾ ਕਿਵੇਂ ਮੈਂ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਉਂ ਕਰੋ, ਖਜ਼ਾਨੇ ਦੇ ਵਿੱਚੋਂ ਨਾ ਢਾਲ ਲਿਆਓ ਮੋਹਰਾਂ ਦੀ ਭਰ ਕੇ। ਲਿਆਂਦੀ ਮੋਹਰਾਂ ਦੀ ਢਾਲ ਭਰ ਕੇ। ਤੇ ਕਹਿੰਦੇ ਕਰ ਝੋਲੀ ਪਾਤੀ ਮੋਹਰਾਂ ਭਰ ਕੇ ਨਾ, ਸੋਨੇ ਦੀਆਂ ਮੋਹਰਾਂ ਪਾਤੀਆਂ। ਤੇ ਉਹਦੇ ਅੱਖਾਂ ਚ ਹੰਝੂ, ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਵਾਕਿਆ ਹੀ ਤੁਸੀਂ ਦਾਤੇ ਹੋ, ਤੁਸੀਂ ਤੇ ਮੰਗਣ ਜੋਗੇ ਨਹੀਂ ਛੱਡਦੇ। ਦਾਤਾਂ ਲੈਣ ਵਾਲੇ ਥੱਕ ਜਾਂਦੇ, ਪਰ ਤੂੰ ਦਾਤਾਂ ਦਿੰਦਾ ਨਹੀਂ ਥੱਕਦਾ, ਤੂੰ ਦਾਤਾਂ ਦਿੰਦਾ ਨਹੀਂ ਥੱਕਦਾ। ਮਹਾਰਾਜ ਸੱਚੇ ਪਾਤਸ਼ਾਹ, ਇੱਕ ਬੇਨਤੀ ਹੋਰ ਹੈ। ਕਹਿੰਦੇ ਦੱਸ। ਕਹਿੰਦੇ ਮਹਾਰਾਜ, ਹੁਣ ਤੇ ਆਪ ਜੀ ਸਰੀਰਕ ਰੂਪ ਦੇ ਵਿੱਚ ਬੈਠੇ ਹੋ ਪ੍ਰਤੱਖ, ਅਸੀਂ ਮੂੰਹੋਂ ਮੰਗਦੇ ਆ, ਤੁਸੀਂ ਉਸੇ ਵੇਲੇ ਬਖਸ਼ਿਸ਼ ਕਰ ਦਿੰਦੇ ਆ। ਇੰਨਾ ਮਾਣ ਸਤਿਕਾਰ ਕਵੀਆਂ ਨੂੰ, ਢਾਡੀਆਂ ਨੂੰ, ਰਾਗੀਆਂ ਨੂੰ ਕੋਈ ਨਹੀਂ ਦਿੰਦਾ ਜਿੰਨਾ ਤੁਸੀਂ ਦਿੰਦੇ ਹੋ। ਗਾਉਂਦੇ ਤੇ ਪਹਿਲਾਂ ਵੀ ਸੀ ਗਾਉਣ ਵਾਲੇ, ਰਾਜੇ ਮਹਾਰਾਜਿਆਂ ਕੋਲੇ ਗਾਉਂਦੇ ਸੀ, ਉਹ ਸੰਗੀਤ ਗਾਉਂਦੇ ਸੀ, ਪਰ ਇੰਨਾ ਉੱਚਾ ਦਰਜਾ ਨਹੀਂ ਦਿੱਤਾ ਕਿਸੇ ਨੇ ਜਿੰਨਾ ਦਰਜਾ ਤੁਸੀਂ ਵੱਡਾ ਦੇ ਰਹੇ ਹੋ। ਮਹਾਰਾਜ, ਹੁਣ ਤੇ ਤੁਸੀਂ ਮੂੰਹੋਂ ਨਹੀਂ ਕੱਢਣ ਦਿੰਦੇ, ਵਸਤੂ ਮਿਲ ਜਾਂਦੀ ਹੈ, ਪਰ ਸਰੀਰ ਜਿਹੜਾ ਬਿਨਸਣਹਾਰ ਹੈ, ਇੱਕ ਦਿਨ ਸਰੀਰ ਬਿਨਸ ਜਾਣਾ, ਪਰ ਤੁਹਾਡੇ ਜਾਣ ਤੋਂ ਮਗਰੋਂ ਕੌਣ ਖਿਆਲ ਰੱਖੂਗਾ? ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਗਤ ਵੱਲ ਇਸ਼ਾਰਾ ਕੀਤਾ, ਕਹਿੰਦੇ ਇਹ ਜਿਹੜੀ ਸੰਗਤ ਹੈ ਸਾਡਾ ਹੀ ਸਰੂਪ ਹੈ, ਤੇ ਸੰਗਤ ਜਿਹੜੀ ਆ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਵੇਗੀ, ਕਿਸੇ ਚੀਜ਼ ਦੀ ਕਮੀ ਨਹੀਂ ਸੰਗਤ ਰਹਿਣ ਦੇਵੇਗੀ। ਇਸ ਕਰਕੇ ਇਹ ਜਿਹੜਾ ਆਪਾਂ ਮਾਇਆ ਦਿੰਦੇ ਆ ਨਾ, ਭਾਵੇਂ ਕੀਰਤਨ ਭੇਟਾ ਹੋਵੇ, ਕਥਾ ਦੀ ਭੇਟਾ ਹੋਵੇ, ਇਹ ਗੁਰੂ ਸਾਹਿਬ ਦਾ ਹੁਕਮ ਹੈ, ਇਹ ਸੰਗਤ ਦੀ ਡਿਊਟੀ ਲੱਗੀ ਹੋਈ ਆ, ਡਿਊਟੀ ਲੱਗੀ ਆ ਜਿਹੜੀ ਆਪਾਂ ਕੀਰਤਨ ਭੇਟਾ ਦਿੰਦੇ ਆ। ਤੇ ਕਈਆਂ ਨੂੰ ਹੁਣ ਇਸ ਗੱਲ ਤੋਂ ਹੀ ਬੜਾ ਹੋ ਜਾਂਦਾ ਵੀ ਪਤਾ ਨਹੀਂ ਕੀਰਤਨ ਦੀ ਭੇਟਾ ਕਿੰਨੀ ਕੁ ਹੋ ਜਾਂਦੀ ਆ। ਹੁਣ ਅੱਜ ਕੱਲ ਬਹੁਤ ਸਾਰੇ ਜਿਹੜੇ ਰਾਗੀ ਪਾਠੀ ਨੇ, ਬੜੇ ਹਾਲਾਤ ਮਾੜੇ ਚੱਲ ਰਹੇ ਆ। ਤੁਸੀਂ ਰੋਜ਼ ਸੁਣਦੇ ਹੋ, ਰੋਜ਼ ਦੇਖਦੇ ਹੋ।
ਜਿਹੜੇ ਗੁਰਬਾਣੀ ਸੁਣਾਉਣ ਵਾਲੇ ਆ, ਉਹਨਾਂ ਦੀ ਕਦਰ ਦਿਨ ਬਾ ਦਿਨ ਘਟਦੀ ਜਾਂਦੀ ਆ, ਕਿਉਂ ਕਲਯੁਗ ਦਾ ਸਮਾਂ। ਪਰ ਜਿਨ੍ਹਾਂ ਨੂੰ ਆਉਂਦਾ ਕੁਛ ਨਹੀਂ, ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਉਹਨਾਂ ਨੂੰ ਲੋਕ ਚੱਕੀ ਫਿਰਦੇ ਆ। ਜਿਨ੍ਹਾਂ ਨੂੰ ਆਉਂਦਾ ਹੀ ਕੁਛ ਨਹੀਂ, ਉਹ ਵਿਚਾਰੇ ਪਾਗਲ ਐ, ਸਿੱਧਰੇ ਐ, ਉਹਨਾਂ ਨੂੰ ਚੱਕੀ ਫਿਰਦੇ ਆ। ਕਦੇ ਪਿੰਡ ਦੇ ਗ੍ਰੰਥੀ ਨੂੰ ਨਹੀਂ ਪੁੱਛਦੇ ਅਸੀਂ ਆਣ ਕੇ ਵੀ ਤੈਨੂੰ ਕੁਛ ਚਾਹੀਦਾ, ਤੈਨੂੰ ਕੋਈ ਲੋੜ ਹੈ? ਉਹਨੂੰ ਤੇ ਏਦਾਂ ਹੋ ਜਾਂਦਾ ਵੀ ਜੇ ਕਿਤੇ ਉਹ ਸਾਈਕਲ ਤੋਂ ਮੋਟਰਸਾਈਕਲ ਵੀ ਲੈ ਲੇ ਨਾ, ਤੇ ਕਹਿਣਗੇ ਵੀ ਬਾਬੇ ਨੂੰ ਕਦੋਂ ਚੰਗਾ ਹੀ ਗੱਫਾ ਮਿਲਿਆ ਲੱਗਦਾ ਵੀ ਮੋਟਰਸਾਈਕਲ ਲੈ ਲਿਆ ਇਹਨੇ। ਭਾਵ ਕੀ ਹੈ ਵੀ ਅਸੀਂ ਚਾਹੁੰਦੇ ਵੀ ਉਹ ਤੁਰਿਆ ਹੀ ਫਿਰਦਾ ਰਹੇ, ਉਹਦੇ ਕੋਲੇ ਨਾ ਕੁਝ ਹੋਵੇ। ਪਰ ਪਿਆਰਿਓ, ਗੁਰੂ ਸਾਹਿਬ ਜੀ ਦੀ ਜਿਹੜੀ ਬਖਸ਼ਿਸ਼ ਹੈ, ਰਹਿਮਤ ਹੈ, ਇਹ ਸੰਗਤ ਦੀ ਡਿਊਟੀ ਬਣਦੀ ਹੈ, ਡਿਊਟੀ। ਤੇ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਦਾਤਾਂ ਦੇ ਰਹੇ ਆ, ਦਾਤਾਂ ਲੈਣ ਵਾਲੇ ਥੱਕ ਜਾਂਦੇ, ਪਰ ਉਹ ਦਿੰਦਾ ਦਾਤਾ ਨਹੀਂ ਥੱਕਦਾ, ਕਿਉਂਕਿ ਉਹ ਦਾਤਾ ਬਹੁਤ ਵੱਡਾ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹੋ ਨਿਹਚਲ ਚੌਰ ਸੱਚ। ਉਹਦਾ ਦਰਬਾਰ ਬਹੁਤ ਵੱਡਾ। ਪਟਨਾ ਸਾਹਿਬ ਦੀ ਧਰਤੀ ਤੇ ਰਾਜਾ ਫਤਿਹ ਚੰਦ, ਰਾਣੀ ਮੈਣੀ, ਵਸੁੰਧਰਾ ਦੇਵੀ ਉਹਦਾ ਨਾਮ ਸੀ, ਰਾਣੀ ਮੈਣੀ ਦਾ। ਮੈਣੀ, ਰਾਜਾ ਫਤਿਹ ਚੰਦ ਮੈਣੀ ਸੀ ਤੇ ਆਮ ਇਤਿਹਾਸ ਵਿੱਚ ਮੈਣੀ ਕਹਿ ਦਿੰਦੇ ਆ, ਰਾਣੀ ਮੈਣੀ। ਪਰ ਵਸੁੰਧਰਾ ਦੇਵੀ ਉਹਦਾ ਨਾਮ ਸੀ। ਬੜਾ ਅਮੀਰ ਘਰਾਣਾ ਹੈ, ਘਰ ਦੇ ਵਿੱਚ ਕੋਈ ਔਲਾਦ ਨਹੀਂ। ਤੇ ਕਹਿੰਦੇ ਪੰਡਤ ਸ਼ਿਵਦੱਤ ਜੀ ਦਾ ਬੜਾ ਨਾਮ ਸੀ ਉਦੋਂ ਉੱਥੇ, ਤੇ ਜ਼ਿਆਦਾਤਰ ਜਿਹੜੇ ਸੀ ਉਹ ਪੰਡਤ ਸ਼ਿਵਦੱਤ ਜੀ ਕੋਲੇ ਜਾਂਦੇ ਸੀ, ਕੋਈ ਦੁੱਖ ਸੁੱਖ ਹੋਣਾ। ਤੇ ਇਹਨਾਂ ਨੇ ਵੀ ਪੰਡਤ ਸ਼ਿਵਦੱਤ ਜੀ ਨੂੰ ਬੇਨਤੀ ਕਰੀ ਵੀ ਸਾਡੇ ਤੇ ਵੀ ਕਿਰਪਾ ਕਰਦੇ, ਕੋਈ ਪੁੱਤਰ ਦੀ ਦਾਤ। ਤੇ ਕਹਿੰਦੇ ਨੇ ਪੰਡਤ ਸ਼ਿਵਦੱਤ ਜੀ ਕਹਿੰਦੇ, ਜੇ ਪੁੱਤਰ ਦੀ ਦਾਤ ਲੈਣੀ ਆ ਨਾ, ਤੇ ਪਟਨੇ ਦੀ ਧਰਤੀ ਤੇ ਰੱਬ ਆਪ ਆਇਆ ਹੋਇਆ, ਤੁਸੀਂ ਉਹਨਾਂ ਨੂੰ ਯਾਦ ਕਰੋ। ਕੌਣ ਹੈ? ਕਹਿੰਦੇ ਮਾਤਾ ਗੁਜਰੀ ਦਾ ਲਾਲ। ਹੁਣ ਨਾਮ ਤੇ ਸੁਣਿਆ ਹੀ ਸੀ, ਘਰ ਨਜ਼ਦੀਕ ਹੀ ਸੀ। ਜਿਨ੍ਹਾਂ ਨੇ ਦਰਸ਼ਨ ਕੀਤੇ ਆ ਤਖਤ ਸਾਹਿਬ ਦੇ, ਤੇ ਉਹ ਰਾਣੀ ਮੈਣੀ ਦਾ ਮਹਿਲ ਕੋਈ ਬਹੁਤੀ ਦੂਰ ਨਹੀਂ, ਨੇੜੇ ਹੀ ਆ। ਜਾਣਦੇ ਤੇ ਸੀ, ਕਹਿੰਦੇ ਵੀ ਉਹ ਗੋਬਿੰਦ ਰਾਏ, ਉਹ ਤੇ ਬਚਪਨ ਹੈ, ਕਿਉਂਕਿ ਪਰ ਪੰਡਤ ਸ਼ਿਵਦੱਤ ਨੂੰ ਮਹਾਰਾਜ ਨੇ ਦਰਸ਼ਨ ਦਿੱਤੇ ਸੀ ਪਹਿਲੇ ਭਗਵਾਨ ਦੇ ਰੂਪ ਦੇ ਵਿੱਚ, ਇਸ ਕਰਕੇ ਉਹਦਾ ਅਟੱਲ ਵਿਸ਼ਵਾਸ ਸੀ।
ਕਹਿੰਦੇ ਫਿਰ ਬੇਨਤੀ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਯਾਦ ਕਰੋ ਸੱਚੇ ਮਨ ਨਾਲ, ਉਹਨਾਂ ਨੇ ਆਪੀ ਕਿਰਪਾ ਕਰ ਦੇਣੀ ਆ ਆਪੇ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ ਨਾ, ਉਹ ਕਹਿੰਦੇ ਤੂੰ ਸੇਵਾ ਕਰਦਾ ਰਹਿ, ਸਿਮਰਨ ਕਰਦਾ ਰਹਿ, ਤੈਨੂੰ ਤੇ ਮੰਗਣ ਦੀ ਵੀ ਲੋੜ ਨਹੀਂ ਵੀ ਮੈਨੂੰ ਆਹ ਚਾਹੀਦਾ। ਨਹੀਂ, ਕਹਿੰਦੇ ਸੇਵਾ ਸਿਮਰਨ ਕਰ, ਪਰਮੇਸ਼ਰ ਆਪ ਜਾਣਦਾ ਵੀ ਇਹਨੂੰ ਚਾਹੀਦਾ ਕੀ, ਉਹ ਆਪਣੇ ਆਪ ਦਿੰਦਾ, ਮੰਗਣ ਦੀ ਵੀ ਲੋੜ ਨਹੀਂ ਪੈਂਦੀ। ਜੇ ਮੰਗ ਕੇ ਲਿਆ ਤੇ ਕੀ ਲਿਆ, ਉਹ ਤੇ ਆਪ ਕਿਰਪਾ ਕਰਦਾ। ਸਭ ਨਿਧਾਨ ਦਾ ਸਿਆਸਤ ਸਿਧਾਨ ਠਾਕਰ ਕਰ ਤਲ ਧਰਿਆ, ਉਹ ਤੇ ਤਲੀ ਤੇ ਟਿਕਾਈ ਬੈਠਾ। ਉਹ ਕਹਿੰਦੇ ਲੋੜ ਨਹੀਂ, ਜ਼ਰੂਰਤ ਨਹੀਂ, ਬਸ ਤੁਸੀਂ ਯਾਦ ਕਰੋ ਉਹਨਾਂ ਨੂੰ, ਭਾਵਨਾ ਕਰਕੇ, ਪਿਆਰ ਕਰਕੇ, ਮਨ ਕਰਕੇ। ਤੇ ਰਾਣੀ ਦੇ ਮਨ ਦੇ ਵਿੱਚ ਬੜਾ ਪਿਆਰ ਹੈ ਤੇ ਹਰ ਵੇਲੇ ਮਹਾਰਾਜ ਨੂੰ ਯਾਦ ਕਰਦੀ ਆ। ਤੇ ਗੋਬਿੰਦ ਰਾਏ ਦੀ ਬਚਪਨ ਹੈ, ਜੇ ਛੋਟੀ ਉਮਰ ਹੈ, ਬੱਚਿਆਂ ਦੇ ਨਾਲ ਖੇਡਦੇ ਹੋਏ ਰਾਜੇ ਦੇ ਘਰ ਚਲੇ ਜਾਂਦੇ ਆ, ਕਿਉਂਕਿ ਉਹ ਦਿਲਾਂ ਦੀਆਂ ਜਾਣਨ ਵਾਲੇ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਪੜੋ ਇੱਕ ਵਾਰੀ। ਮੇਰੇ ਸਤਿਗੁਰ ਬਾਝੋਂ ਜੀ ਕੌਣ ਦਿਲਾਂ ਦੀਆਂ ਜਾਣੇ, ਮੇਰੇ ਸਤਿਗੁਰ ਬਾਝੋਂ ਜੀ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਸਤਿਗੁਰ ਬਾਝੋਂ
ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ।
ਹੋ ਜੀ ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ।
ਹੋਰ ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ।
ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ।
ਜੀ ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਹਾਂ ਕੌਣ ਦਿਲਾਂ ਦੀਆਂ ਜਾਣੇ।
ਹੋਰ ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ, ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ, ਹੋਰ ਕੌਣ ਦਿਲਾਂ ਦੀਆਂ ਜਾਣੇ।
ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਿਨਾਂ ਕਿਹੜਾ ਜਾਣ ਸਕਦਾ? ਕਹਿੰਦੇ ਯਾਦ ਕਰਦੀ ਆ ਤੇ ਮਹਾਰਾਜ ਜੀ ਪਹੁੰਚ ਗਏ। ਮਨ ਦੇ ਵਿੱਚ ਪਿਆਸ। ਮਹਾਰਾਜ ਨੇ ਜਾ ਕੇ ਆਵਾਜ਼ ਦਿੱਤੀ, ਉਹਦੇ ਹਿਰਦੇ ਦੀ ਭਾਵਨਾ ਨੂੰ ਜਾਣ ਕੇ ਕਹਿੰਦੇ ਮਾਂ, ਉਹ ਅੱਖਾਂ ਬੰਦ ਕਰਕੇ ਬੈਠੀ ਆ, ਧਿਆਨ ਧਰ ਕੇ ਮਹਾਰਾਜ ਦਾ। ਆਵਾਜ਼ ਸੁਣੀ, ਇੰਨੀ ਮਿੱਠੀ ਆਵਾਜ਼, ਤੇ ਦੂਜਾ ਮਾਂ ਕਹਿ ਰਿਹਾ ਕੌਣ ਹੈ? ਦੁਬਾਰਾ ਫਿਰ ਆਵਾਜ਼ ਦਿੱਤੀ ਮਹਾਰਾਜ ਨੇ। ਅੱਖਾਂ ਖੋਲੀਆਂ ਤੇ ਸਾਹਮਣੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੜੇ ਨੇ। ਆਪ ਨਰਾਇਣ ਆਪ ਪਰਮੇਸ਼ਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਜਿਸ ਵੇਲੇ ਮਹਾਰਾਜ ਦੇ ਦਰਸ਼ਨ ਕੀਤੇ, ਪਹਿਲਾਂ ਤੇ ਆਵਾਜ਼ ਸੁਣੀ, ਹੁਣ ਦਰਸ਼ਨ ਕੀਤੇ, ਤਨ ਮਨ ਨਿਹਾਲ ਹੋ ਗਿਆ। ਮਹਾਰਾਜ ਕਹਿੰਦੇ ਮਾਤਾ ਭੁੱਖ ਲੱਗੀ ਆ, ਛਕਣ ਨੂੰ ਦਿਓ ਕੁਝ। ਘਰ ਦੇ ਵਿੱਚ ਛੋਲਿਆਂ ਦੀਆਂ ਘੁੰਗਣੀਆਂ ਬਣੀਆਂ ਸੀ, ਲਿਆਂਦੀਆਂ ਮਹਾਰਾਜ ਨੇ, ਬੱਚਿਆਂ ਨੂੰ ਵੀ ਛਕਾਈਆਂ, ਆਪ ਵੀ ਛਕੀਆਂ। ਘੁੱਟ ਕੇ ਗਲਵੱਕੜੀ ਪਾਈ ਹੈ ਸਤਿਗੁਰਾਂ ਨੂੰ ਰਾਣੀ ਮੈਣੀ ਨੇ। ਤੇ ਮਹਾਰਾਜ ਪੁੱਛਦੇ ਨੇ, ਕਹਿੰਦੇ ਵੀ ਕੀ ਚਾਹੁੰਦੇ ਆ? ਕਿਉਂਕਿ ਉਹ ਜਾਣਦੇ ਸੀ ਨਾ ਮਹਾਰਾਜ ਜੀ।
ਤੇ ਰਾਣੀ ਮੈਣੀ ਕਹਿੰਦੀ, ਮੈਂ ਚਾਹੁੰਦੀ ਆ ਕਿ ਤੇਰੇ ਵਰਗਾ ਪੁੱਤਰ ਮੇਰੇ ਵੀ ਘਰ ਦੇ ਵਿੱਚ ਜਨਮ ਲਵੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਕੇ ਕਹਿੰਦੇ, ਮੇਰੇ ਵਰਗਾ ਤੇ ਫਿਰ ਮੈਂ ਹੀ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦੂਜਾ ਥੋੜੀ ਕੋਈ ਹੋ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਣ ਜਾ, ਕਿਹੜਾ ਬਣ ਸਕਦਾ? ਕਿਹੜਾ ਜਿਹੜਾ ਆਪਣਾ ਪਰਿਵਾਰ ਵਾਰ ਦੇਗਾ, ਕਿਹੜਾ ਜਿਹੜਾ ਮਾਤਾ ਪਿਤਾ ਵਾਰ ਦੇਗਾ, ਕਿਹੜਾ ਜਿਹੜਾ ਆਪਣਾ ਆਪ ਕੁਰਬਾਨ ਕਰ ਦੇਗਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦੁਨੀਆ ਤੇ ਨਹੀਂ ਪੈਦਾ ਹੋ ਸਕਦਾ ਕੋਈ। ਤੇ ਮਹਾਰਾਜ ਜਾਣਦੇ ਸੀ ਵੀ ਮੇਰੇ ਵਰਗਾ ਤੇ ਦੂਜਾ ਹੋਣਾ ਹੀ ਨਹੀਂ ਕੋਈ। ਕਹਿੰਦੇ, ਮਾਤਾ ਫਿਰ ਇਉਂ ਕਰ, ਮੇਰੇ ਵਰਗਾ ਤੇ ਮੈਂ ਹੀ ਆ, ਫਿਰ ਮੈਨੂੰ ਹੀ ਆਪਣਾ ਪੁੱਤਰ ਬਣਾ ਲਓ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਮੈਂ ਕਹਿ ਦਿਆ ਕਰਾਂਗਾ, ਇੱਕ ਮੇਰੀ ਮਾਤਾ ਗੁਜਰੀ ਆ, ਇੱਕ ਮੇਰੀ ਮਾਂ ਰਾਣੀ ਮੈਣੀ ਵੀ ਆ।